ਮੈਂ ਤਾਂ ਹੁਣ ਦੇਖਿਆ, ਮੈਂ ਕਿਹਾ ਯਾਰ ਪੰਜ ਸਾਲ ਹੋ ਚੱਲੇ, ਆਪਾਂ ਤਾਂ ਪੰਜ ਹੁਣ ਅਰਦਾਸ ਕਰਾਂ ਬਣਾਵਾਂਗੇ ਤਾਂ ਪੰਜ ਸਾਲਾਂ ਬਾਅਦ ਫਿਲਮ ਆਊਗੀ। ਮੈਂ ਕਿਹਾ ਯਾਰ ਬਹੁਤ ਟਾਈਮ ਹੋ ਗਿਆ, ਲੋਕੀ ਫੇਸਬੁੱਕ 'ਤੇ ਕਹਿ ਰਹੇ ਆ ਫਿਲਮ ਬਣਾਈਏ, ਫਿਲਮ ਬਣਾਈਏ, ਕਹਿੰਦੇ ਕਹਾਣੀ। ਮੈਂ ਕਿਹਾ ਭਾਜੀ ਸੋਚਦੇ ਹਾਂ ਵੀ ਕਿਸੇ ਦਿਨ ਬਹਿੰਦੇ ਹਾਂ। ਭਾਜੀ ਉੱਪਰ ਆਪਣੇ ਰੂਮ ਚਲੇ ਗਏ। ਦਸ ਪੰਦਰਾਂ ਵੀਹ ਮਿੰਟ ਲੰਘੇ ਤੇ ਮੈਂ ਭਾਜੀ ਨੂੰ ਜਾ ਕੇ ਠਾਲ ਲਿਆ। ਮੈਂ ਕਿਹਾ ਭਾਜੀ ਆਓ। ਕਹਿੰਦੇ ਕੀ ਗੱਲ ਹੋਈ? ਮੈਂ ਕਿਹਾ ਕਹਾਣੀ ਆ ਗਈ ਜੀ। ਕਹਿੰਦੇ ਇੰਨੀ ਛੇਤੀ? ਮੈਂ ਕਿਹਾ ਭਾਜੀ ਹੁਣ ਮੈਨੂੰ ਕੀ ਪਤਾ। ਮੈਂ ਕਿਹਾ ਜੀ ਮੈਂ ਸੋਚਣ ਲੱਗ ਗਿਆ ਵੀ ਕੀ ਬਣਾਇਆ ਜਾ ਸਕਦਾ ਵਾ। ਅਗਲੇ ਦਿਨ ਸਵੇਰੇ ਮੈਂ ਪ੍ਰਿੰਸ ਨੂੰ ਸੱਦ ਲਿਆ। ਮੈਂ ਕਿਹਾ ਵੀ ਇਹ ਮੇਰੇ ਨਾਲ ਹੁੰਦਾ, ਮੈਂ ਕਹਾਣੀ ਜਦੋਂ ਡਿਸਕਸ ਕਰਦਾ ਹੁੰਦਾ ਮੈਂ ਇਹਨੂੰ ਸੁਣਾਉਂਦਾ। ਮੈਂ ਕਿਹਾ ਤੂੰ ਦੱਸ ਤੈਨੂੰ ਕਿਵੇਂ ਲੱਗ ਰਿਹਾ, ਕੀ ਲੱਗ ਰਿਹਾ? ਤੇ ਪ੍ਰਿੰਸ ਨੂੰ ਦੱਸਿਆ ਤੇ ਇਹਨੇ ਇਹ ਕਹਿੰਦਾ ਬਈ ਆਹ ਤਾਂ ਬਹੁਤ ਘੈਂਟ ਲੱਗ ਰਹੀ ਹੈ ਚੀਜ਼। ਅਸੀਂ ਉਦੋਂ ਹੀ ਸਪੀਡ ਖਿੱਚਤੀ, ਮਤਲਬ ਅਗਲੇ ਦਿਨ ਸ਼ਾਮ ਤੱਕ ਸਾਰਾ ਕੁਝ ਸਾਡਾ ਲਾਈਨ ਅਪ ਹੋ ਗਿਆ। ਘੁੱਗੀ ਭਾਜੀ ਨੂੰ ਫੋਨ ਕਰ ਲਿਆ, ਭਾਜੀ ਆਪਾਂ ਡੇਟਾਂ ਪਲਾਨ ਕਰੀਏ, ਆਪਾਂ ਇਹ ਕਰੀਏ। ਕੁਮਾਰ ਜੀ ਨੂੰ ਮੈਂ ਫੋਨ ਕੀਤਾ ਕਿਉਂਕਿ ਅਸੀਂ ਲੇਟ ਸ਼ੁਰੂ ਕਰਨੀ ਸੀ ਹਲੇ ਫਿਲਮ ਫੇਅਰ। ਤਾਂ ਮੈਨੂੰ ਡਾਇਰੈਕਟਰ ਦਾ ਅਵਾਰਡ ਮਿਲਿਆ ਕਿ ਅਰਦਾਸ ਫਿਲਮ ਲਈ। ਤੇ ਮੈਂ ਕਿਹਾ ਜੀ ਵੀ ਮੈਨੂੰ ਮਿਲ ਗਿਆ, ਵੀ ਇਹ ਮੈਂ ਨਹੀਂ ਬਣਾਈ ਹੈਗੀ। ਮੈਂ ਕਿਹਾ ਜੀ ਇਹ ਤਾਂ ਆਪਣੇ ਆਪ ਹੀ ਬਣਦੀ ਆ। ਇਸ ਫਿਲਮ ਦੀ ਕਹਾਣੀ ਸਭ ਤੋਂ ਟਫ ਸੀ ਸਾਡੇ ਲਈ ਜਿਹੜੀ ਇਸ ਫਿਲਮ ਦੀ ਆ। ਬਲੀਵ ਕਰਿਓ, ਮੈਂ ਬੈਠਾ ਘਰੇ ਤੇ ਮੈਂ ਬਲਜੀਤ ਭਾਈ ਨੂੰ ਕਿਹਾ, ਮੈਂ ਕਿਹਾ ਭਾਜੀ ਮੈਂ ਤਾਂ ਹੁਣ ਦੇਖਿਆ, ਮੈਂ ਕਿਹਾ ਯਾਰ ਪੰਜ ਸਾਲ ਹੋ ਚੱਲੇ, ਆਪਾਂ ਤਾਂ ਪੰਜ ਹੁਣ ਅਰਦਾਸ ਕਰਾਂ ਬਣਾਵਾਂਗੇ ਤਾਂ ਪੰਜ ਸਾਲਾਂ ਬਾਅਦ ਫਿਲਮ ਆਊਗੀ। ਮੈਂ ਕਿਹਾ ਯਾਰ ਬਹੁਤ ਟਾਈਮ ਹੋ ਗਿਆ, ਲੋਕੀ ਫੇਸਬੁੱਕ 'ਤੇ ਕਹਿ ਰਹੇ ਆ ਫਿਲਮ ਬਣਾਈਏ, ਫਿਲਮ ਬਣਾਈਏ, ਕਹਿੰਦੇ ਕਹਾਣੀ। ਮੈਂ ਕਿਹਾ ਭਾਜੀ ਸੋਚਦੇ ਹਾਂ ਵੀ ਕਿਸੇ ਦਿਨ ਬਹਿੰਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਕੁਛ ਡਿਸਕਸ। ਕਹਿੰਦੇ ਠੀਕ ਆ। ਮੈਂ ਕਿਹਾ ਭਾਜੀ ਹੁਣ ਪਲਾਨ ਕਰਦੇ ਹਾਂ। ਤੇ ਅਸੀਂ ਰਾਤ ਨੂੰ ਖਾਣਾ ਖਾ ਰਹੇ ਸੀ, ਬਲਜੀਤ ਦਿਓ ਸਾਹਿਬ ਇੱਥੇ ਆਏ ਹੋਏ ਸੀ, ਅਸੀਂ ਇੱਕ ਸ਼ੂਟ ਕਰਦੇ ਸੀ। ਮੈਂ ਉੱਠ ਕੇ ਗਿਆ ਆਪਣੇ ਰੂਮ ਦੇ ਵਿੱਚ ਤੇ ਭਾਜੀ ਉੱਪਰ ਆਪਣੇ ਰੂਮ ਚਲੇ ਗਏ। ਦਸ ਪੰਦਰਾਂ ਵੀਹ ਮਿੰਟ ਲੰਘੇ ਤੇ ਮੈਂ ਭਾਜੀ ਨੂੰ ਜਾ ਕੇ ਠਾਲ ਲਿਆ। ਮੈਂ ਕਿਹਾ ਭਾਜੀ ਆਓ। ਕਹਿੰਦੇ ਕੀ ਗੱਲ ਹੋਈ? ਮੈਂ ਕਿਹਾ ਕਹਾਣੀ ਆ ਗਈ ਜੀ। ਕਹਿੰਦੇ ਇੰਨੀ ਛੇਤੀ? ਮੈਂ ਕਿਹਾ ਭਾਜੀ ਹੁਣ ਮੈਨੂੰ ਕੀ ਪਤਾ। ਮੈਂ ਕਿਹਾ ਜੀ ਮੈਂ ਸੋਚਣ ਲੱਗ ਗਿਆ ਵੀ ਕੀ ਬਣਾਇਆ ਜਾ ਸਕਦਾ ਵਾ। ਉਹਨਾਂ ਨੂੰ ਮੈਂ ਲਿਆ ਕੇ ਬਿਠਾਇਆ ਸੋਫੇ ਦੇ ਉੱਤੇ ਥੱਲੇ, ਤੇ ਮੈਨੂੰ ਲੱਗਦਾ ਕਿ ਛੇ ਸੱਤ ਘੰਟੇ ਸਾਡੇ ਐਂ ਲੰਘ ਗਏ। ਅਗਲੇ ਦਿਨ ਸਵੇਰੇ ਮੈਂ ਪ੍ਰਿੰਸ ਨੂੰ ਸੱਦ ਲਿਆ। ਮੈਂ ਕਿਹਾ ਵੀ ਇਹ ਮੇਰੇ ਨਾਲ ਹੁੰਦਾ, ਮੈਂ ਕਹਾਣੀ ਜਦੋਂ ਡਿਸਕਸ ਕਰਦਾ ਹੁੰਦਾ ਮੈਂ ਇਹਨੂੰ ਸੁਣਾਉਂਦਾ। ਮੈਂ ਕਿਹਾ ਤੂੰ ਦੱਸ ਤੈਨੂੰ ਕਿਵੇਂ ਲੱਗ ਰਿਹਾ, ਕੀ ਲੱਗ ਰਿਹਾ? ਤੇ ਪ੍ਰਿੰਸ ਨੂੰ ਦੱਸਿਆ ਤੇ ਇਹਨੇ ਇਹ ਕਹਿੰਦਾ ਬਈ ਆਹ ਤਾਂ ਬਹੁਤ ਘੈਂਟ ਲੱਗ ਰਹੀ ਹੈ ਚੀਜ਼। ਅਸੀਂ ਉਦੋਂ ਹੀ ਸਪੀਡ ਖਿੱਚਤੀ, ਮਤਲਬ ਅਗਲੇ ਦਿਨ ਸ਼ਾਮ ਤੱਕ ਸਾਰਾ ਕੁਝ ਸਾਡਾ ਲਾਈਨ ਅਪ ਹੋ ਗਿਆ। ਘੁੱਗੀ ਭਾਜੀ ਨੂੰ ਫੋਨ ਕਰ ਲਿਆ, ਭਾਜੀ ਆਪਾਂ ਡੇਟਾਂ ਪਲਾਨ ਕਰੀਏ, ਆਪਾਂ ਇਹ ਕਰੀਏ। ਕੁਮਾਰ ਜੀ ਨੂੰ ਮੈਂ ਫੋਨ ਕੀਤਾ ਕਿਉਂਕਿ ਅਸੀਂ ਲੇਟ ਸ਼ੁਰੂ ਕਰਨੀ ਸੀ ਹਲੇ, ਤੇ ਸਾਰਾ ਕੁਝ ਆਟੋਮੈਟਿਕਲੀ ਹੋ ਗਿਆ ਭਾਜੀ। ਸੋ ਇਹ ਸੱਚੀ ਮੈਂ ਮੈਨੂੰ ਜਦੋਂ ਪਹਿਲੀ ਫਿਲਮ ਅਰਦਾਸ ਵੇਲੇ ਨਾ ਉਹ ਆਪਣੇ ਅਵਾਰਡ ਹੁੰਦੇ ਸੀ ਕਿ ਫਿਲਮ ਫੇਅਰ, ਫਿਲਮ ਫੇਅਰ, ਤਾਂ ਮੈਨੂੰ ਡਾਇਰੈਕਟਰ ਦਾ ਅਵਾਰਡ ਮਿਲਿਆ ਕਿ ਅਰਦਾਸ ਫਿਲਮ ਲਈ। ਤੇ ਮੈਂ ਕਿਹਾ ਜੀ ਵੀ ਮੈਨੂੰ ਮਿਲ ਗਿਆ, ਵੀ ਇਹ ਮੈਂ ਨਹੀਂ ਬਣਾਈ ਹੈਗੀ। ਮੈਂ ਕਿਹਾ ਜੀ ਇਹ ਤਾਂ ਆਪਣੇ ਆਪ ਹੀ ਬਣਦੀ ਆ। ਸੋ ਇਹ ਸੱਚੀ ਇੰਨਾ ਸਾਡਾ ਮਨ ਲੱਗਦਾ ਇਸ ਫਿਲਮ ਲਈ, ਇਹ ਤਾਂ ਬਸ ਬਾਬਾ ਆਪ ਹੀ ਕਰਾਉਂਦਾ ਜੀ ਸਾਰਾ ਕੁਝ ਇਸ ਫਿਲਮ ਦਾ ਸਾਡੇ ਲਈ।